ਤੇ ਦੋਸਤੋ, ਬਹੁਤ ਵੱਡੇ ਵੱਡੇ ਵਿਦਵਾਨ ਹਰ ਰੋਜ਼ ਲਾਈਵ ਹੋ ਕੇ ਜ਼ਿਮੀਂਦਾਰ ਨੂੰ ਕਹਿੰਦੇ ਨੇ ਵੀ ਜੱਟਾ, ਝੋਨਾ ਲਾਉਣਾ ਬੰਦ ਕਰ ਦੇ, ਤੂੰ ਧਰਤੀ ਹੇਠਲਾ ਪਾਣੀ ਖਤਮ ਕਰ ਦੇਣਾ। ਨਾਲੇ ਉਹ ਇੱਕ ਨਾਲ ਪ੍ਰੂਫ ਵੀ ਦੇ ਦਿੰਦੇ ਆ ਵੀ 1 ਕਿਲੋ ਚੌਲ ਤਿਆਰ ਕਰਨ ਤੇ 3000 ਲੀਟਰ ਪਾਣੀ ਦੀ ਖਪਤ ਹੁੰਦੀ ਆ ਤੇ ਤੂੰ ਝੋਨਾ ਲਾਉਣਾ ਬੰਦ ਕਰ ਦੇ। ਉਹਨਾਂ ਵਿਦਵਾਨਾਂ ਨੂੰ ਬੇਨਤੀ ਆ ਵੀ ਜਿਹੜੇ ਜ਼ਿਮੀਂਦਾਰ ਆ, ਜਿਹੜੇ ਕਿਸਾਨ ਆ, ਸਾਨੂੰ ਵੀ ਫਿਕਰ ਹੈਗਾ ਇਸ ਪਾਣੀ ਦਾ, ਇਸ ਧਰਤੀ ਦਾ। ਦੂਜੀ ਗੱਲ ਦੋਸਤੋ, ਮੈਂ ਇਹ ਸੋਚਦਾ ਵੀ ਜਿਹੜੀ ਵਾਹਿਗੁਰੂ ਨੇ ਖੇਡ ਰਚਾਈ ਆ, ਤੁਹਾਨੂੰ ਲੱਗਦਾ ਵੀ ਸੱਚੀਓਂ ਪਾਣੀ ਖਤਮ ਹੋ ਜਾਊਗਾ? ਹੁਣ ਤੁਸੀਂ ਗੱਲ ਕਰੋਗੇ ਵੀ ਰਾਜਸਥਾਨ 'ਚ ਪਾਣੀ ਖਤਮ ਹੋ ਗਿਆ, ਤੇ ਦੋਸਤੋ, ਮੇਰੀ 30-32 ਸਾਲ ਉਮਰ ਹੋ ਗਈ ਆ, ਉਦੋਂ ਤੋਂ ਵੀ ਰਾਜਸਥਾਨ 'ਚ ਪਾਣੀ ਖਤਮ ਸੀ ਤੇ ਅੱਜ ਵੀ ਰਾਜਸਥਾਨ 'ਚ ਪਾਣੀ ਖਤਮ ਆ। ਪਰ ਅੱਜ ਵੀ ਜਿਨ੍ਹਾਂ ਜਗ੍ਹਾ ਤੇ ਪਾਣੀ ਹੈ ਨਹੀਂ ਸੀ, ਉਹਨਾਂ ਜਗ੍ਹਾ ਤੇ ਰਾਜਸਥਾਨ ਨੇ ਪਾਣੀ ਪਹੁੰਚਾ ਤਾ। ਰਾਜਸਥਾਨ ਦਿਨ ਬ ਦਿਨ ਖੁਸ਼ਹਾਲ ਹੋਈ ਜਾਂਦਾ। ਰਾਜਸਥਾਨ ਦੇ ਵਿੱਚ ਵੀ ਝੋਨਾ ਲੱਗਦਾ ਦੋਸਤੋ, ਹਨੂਮਾਨਗੜ੍ਹ ਏਰੀਆ ਦੇ ਵਿੱਚ ਵੀ ਝੋਨਾ ਲੱਗਦਾ। ਤੁਸੀਂ ਕਹੀ ਜਾਂਦੇ ਰਾਜਸਥਾਨ 'ਚ ਪਾਣੀ ਖਤਮ ਹੈਗਾ। ਪਾਣੀ ਦਾ ਪੱਧਰ ਨੀਵਾਂ ਜ਼ਰੂਰ ਆ, ਹਰ ਗਰਮੀ ਦੇ ਵਿੱਚ ਪਾਣੀ ਦਾ ਪੱਧਰ ਨੀਵਾਂ ਜਾਂਦਾ ਹੀ ਜਾਂਦਾ ਦੋਸਤੋ, ਹਰ ਗਰਮੀ ਦੇ ਵਿੱਚ। ਸਿਰਫ 2 ਮਹੀਨੇ ਆ ਜਿਹੜੇ 2 ਮਹੀਨੇ ਗਰਮੀ ਦੇ ਪੈਂਦੇ ਨਾ, ਇਸ ਮਹੀਨੇ ਵਿੱਚ, ਇਹਨਾਂ ਮਹੀਨਿਆਂ ਦੇ ਵਿੱਚ ਪਾਣੀ ਦਾ ਪੱਧਰ ਨੀਵਾਂ ਜਾਂਦਾ ਹੀ ਜਾਂਦਾ। ਕਿਉਂ ਜਾਂਦਾ? ਕਿਉਂਕਿ ਕੁਛ ਝੋਨਿਆਂ ਵਾਸਤੇ ਆਪਾਂ ਪਾਣੀ ਲਾਉਣੇ ਆ ਤੇ ਕੁਛ ਵੈਸੇ ਗਰਮੀ ਪੈਂਦੀ ਹੁੰਦੀ। ਹੁਣ ਇਸ ਦੇ ਪਿੱਛੇ ਇਕੱਲਾ ਕਾਰਨ ਕਿਸਾਨ ਨਹੀਂ, ਤੁਸੀਂ ਜ਼ਿਮੀਂਦਾਰ ਨੂੰ ਮਾੜਾ ਨਾ ਕਹੋ। ਜ਼ਿਮੀਂਦਾਰ ਵੀ ਬਹੁਤ ਸੋਚਦਾ ਪਾਣੀ ਲਾਉਣ ਲੱਗਿਆਂ ਵੀ ਪਾਣੀ ਖਰਾਬ ਨਾ ਹੋਵੇ। ਕੁਛ ਚੰਦ ਲੋਕ ਹੀ ਆ ਜਿਨ੍ਹਾਂ ਕਰਕੇ ਸਾਨੂੰ ਬਦਨਾਮੀ ਸਹਿਣੀ ਪੈਂਦੀ ਆ। ਹੁਣ ਰਹੀ ਗੱਲ ਵੀ ਪਾਣੀ ਦਾ ਨੁਕਸਾਨ ਹੁੰਦਾ ਕਿੱਥੇ ਆ। ਹੁਣ ਦੋਸਤੋ, ਜਿੱਥੋਂ ਤੱਕ ਮੈਨੂੰ ਲੱਗਦਾ, ਇੱਕ ਸਰਚ ਕਹਿੰਦੀ ਆ ਵੀ 1 ਕਿਲੋ ਚਾਕਲੇਟ ਤਿਆਰ ਕਰਨ ਤੇ 30,000 ਲੀਟਰ ਪਾਣੀ ਦੀ ਖਪਤ ਹੁੰਦੀ ਆ। ਹਾਲਾਂਕਿ ਉਹ ਪਾਣੀ ਵਰਤਣ ਯੋਗ ਨਹੀਂ ਰਹਿੰਦਾ। ਜਿਹੜਾ ਸਾਡਾ ਪਾਣੀ ਹੈ ਨਾ, ਅਸੀਂ ਲਾ ਦਿੰਨੇ ਆ, ਉਹ ਪਾਣੀ ਧਰਤੀ ਦੇ ਹੇਠਾਂ ਜਾਂਦਾ, ਪਰ ਜਿਹੜਾ ਉਹ ਚਾਕਲੇਟ ਵਾਲਾ ਪਾਣੀ ਹੈ ਨਾ, ਉਸ ਤੋਂ ਬਾਅਦ ਜਦੋਂ ਚਾਕਲੇਟ ਤਿਆਰ ਹੋ ਜਾਂਦੀ ਤੇ ਉਹ ਗੰਦਾ ਪਾਣੀ ਕਿਸੇ ਦੇ ਕੰਮ ਨਹੀਂ ਆਉਂਦਾ। ਏਸੀ ਲਾਉਣੇ ਬੰਦ ਕਰ ਦਿਓ, ਏਸੀ ਵੇਚਣੇ ਬੰਦ ਕਰ ਦਿਓ, ਏਸੀਆਂ ਤੇ ਬੈਨ ਲਾ ਦਿਓ। ਏਸੀ ਵੀ ਪਾਣੀ ਦੀ ਖਪਤ ਕਰਦਾ, ਪਾਣੀ ਮਾਹੌਲ ਖਰਾਬ ਕਰਦਾ, ਵਾਤਾਵਰਨ ਨੂੰ ਖਰਾਬ ਕਰਦਾ। ਏਸੀ ਦਾ ਵੀ ਬਹੁਤ ਵੱਡਾ ਰੋਲ ਆ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਵਧਾਉਣ ਦਾ ਤੇ ਪਾਣੀ ਘਟਾਉਣ ਦਾ। ਇਸ ਤੋਂ ਚੰਗਾ ਦੋਸਤੋ ਦਰਖਤ ਲਾਓ, ਦਰਖਤ ਉਹ ਲਾਓ। ਹੁਣ ਆਹ ਸਫੈਦੇ ਆ, ਆਹ ਸਫੈਦਿਆਂ ਦਾ ਕੋਈ ਤੁੱਕ ਨਹੀਂ ਬਣਦਾ। ਆਹ ਸਫੈਦੇ ਖੜੇ ਆ, ਇਹ ਦਰਖਤ ਨਾ ਲਾਓ। ਦਰਖਤ ਪਤਾ ਕਿਹੜੇ ਲਾਓ? ਦਰਖਤ ਲਾਓ ਨਿੰਮ, ਬਕੈਣ ਲਾ ਲਓ, ਟਾਹਲੀ ਲਾ ਲਓ, ਅੰਬ ਲਾ ਲਓ, ਠੀਕ ਆ ਨਾ ਜੀ? ਇਹੋ ਜਿਹੇ ਜਾਮਨ ਲਾ ਲਓ, ਬਹੁਤ ਘੱਟ ਪਾਣੀ ਪੀਂਦਾ ਜਾਮਨ। ਇਹੋ ਜਿਹੇ ਦਰਖਤ ਲਾਓ ਦੋਸਤੋ ਜਿਹੜੇ ਕਿ ਪਾਣੀ ਘੱਟ ਪੀਂਦੇ ਨੇ। ਸਫੈਦਾ ਡੇਲੀ 60-70 ਲੀਟਰ ਪਾਣੀ ਪੀਂਦਾ ਆ। ਦਿੱਲੀ ਵਿੱਚ ਐਡੇ ਕੁਬੁੱਧੇ ਲੋਕ ਆ ਦਿੱਲੀ ਵਿੱਚ, ਦਿੱਲੀ ਵਾਲੇ ਪਿੱਟਦੇ ਆ ਨਾ ਵੀ ਪਾਣੀ ਖਤਮ ਕਰ ਦੋਗੇ, ਪਾਣੀ ਖਤਮ ਕਰ ਦੋਗੇ। ਉੱਥੇ ਨਾ ਦੋਸਤੋ ਅਸ਼ੋਕਾ ਟਰੀ ਸਭ ਤੋਂ ਜ਼ਿਆਦਾ ਲੱਗੇ ਹੋਏ ਆ ਤੇ ਅਸ਼ੋਕਾ ਟਰੀ ਸਾਇੰਸ ਕਹਿੰਦੀ ਆ ਵੀ 1000 ਲੀਟਰ ਡੇਲੀ ਦਾ ਪਾਣੀ ਪੀਂਦਾ। ਨਾਲੇ ਅਸ਼ੋਕਾ ਟਰੀ, ਪਾਮ ਟਰੀ ਉਸ ਜਗ੍ਹਾ ਵਾਸਤੇ ਬਣੇ ਆ ਜਿੱਥੇ ਕਿ ਸੇਮ ਆ ਜਾਂ ਜਿੱਥੇ ਬੀਚ ਵਾਲਾ ਏਰੀਆ, ਜਿੱਥੇ ਸਮੁੰਦਰ ਆ।
ਪਰ ਦਿੱਲੀ ਵਾਲੇ ਲੋਕ ਕੀ ਕਰਦੇ ਆ? ਅਸ਼ੋਕਾ ਟਰੀ ਦਿੱਲੀ ਚ ਲਾਈ ਤੁਰੇ ਆਉਂਦੇ ਆ। ਦੋਸਤੋ, ਉਹਦੀ ਜੜ੍ਹ ਸਫੈਦੇ ਵਾਂਗੂ ਉੱਥੇ ਜਾਣੀ ਆ ਜਿੱਥੇ ਪਾਣੀ ਆ, ਤਾਂ ਪਾਣੀ ਉਹ 1000 ਲੀਟਰ ਡੇਲੀ ਦਾ ਪੀਂਦਾ ਅਸ਼ੋਕਾ ਟਰੀ। ਆਪਾਂ ਬੇਵਕੂਫ ਆ ਜਿਹੜੇ ਅਸ਼ੋਕਾ ਟਰੀ, ਪਾਮ ਟਰੀ ਲਾਉਣੇ ਆ। ਇਹ ਉਹਨਾਂ ਇਲਾਕਿਆਂ ਵਾਸਤੇ ਬਣੇ ਆ ਜਿਨ੍ਹਾਂ ਇਲਾਕਿਆਂ ਦੇ ਵਿੱਚ ਬੀਚ ਬਣੇ ਹੋਏ ਆ, ਜਿਨ੍ਹਾਂ ਇਲਾਕਿਆਂ ਦੇ ਵਿੱਚ ਬਹੁਤ ਸਾਰਾ ਪਾਣੀ ਆ। ਆਹ ਸਫੈਦਾ ਵੀ ਸੇਮ ਵਾਲੇ ਵਾਹਣ ਵਾਸਤੇ ਬਣਿਆ।